ਫੁੱਲ ਸਾਰਿਆਂ ਤੋਂ ਸੋਹਣੇ ਜੋ ਗੁਲਾਬ 'ਚ ਹੋਇਆ, ਸ਼ੁਕਰ ਹੈ ਕਿ ਜਨਮ ਪੰਜਾਬ 'ਚ ਹੋਇਆ। ਬੇਬੇ ਸਾਡੇ ਚੁੱਲ੍ਹਿਆਂ ਦੀ ਰਾਣੀ ਵੱਜਦੀ, ਦੋਹੇ ਟਾਈਮ ਸ਼ੌਂਕ ਨਾਲ ਖਾਣਾ ਮਾਲਕਾ।
ਕੀ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ? ਕਿਉਂਕਿ ਟਾਈਟਲ ਦੇਖਿਆ, ਤੁਹਾਡਾ ਗੀਤ ਸੁਣਿਆ ਤੇ ਜੇ ਅਸੀਂ ਇਹ ਫੇਸਿਸ ਦੇਖ ਲਏ ਤਾਂ ਲੱਗਦਾ ਕਿ ਬਹੁਤ ਸੋਹਣਾ ਮੈਸੇਜ ਹੈ ਫਿਲਮ ਲੈ ਕੇ ਆਉਣ ਵਾਲਾ।
ਅ, ਜੀ ਬਿਲਕੁਲ, ਅ, ਮੈਂ ਇਹੀ ਕਹਿਣਾ ਚਾਹੁੰਦਾ ਕਿ ਫਿਲਮ ਫੈਮਿਲੀ ਫਿਲਮ ਹੈ। ਜਿਵੇਂ ਪਹਿਲਾਂ ਕਿਹਾ ਆਪਾਂ, ਲੇਟ ਨਾਈਨਟੀਜ਼ ਦੇ ਵਿੱਚ ਜਿੱਦਾਂ ਸੂਰਜ ਬੜਜਾਤਿਆ ਉਹਨਾਂ ਦੀ ਫਿਲਮਾਂ ਨਹੀਂ ਹੁੰਦੀਆਂ ਸੀ, ਜਾਂ ਜਿੱਦਾਂ ਕਹਿ ਲਓ ਫਿਲਮਾਂ ਹੁੰਦੀਆਂ ਸੀ ਹਮ ਸਾਥ ਸਾਥ ਹੈਂ ਟਾਈਪ ਫਿਲਮਾਂ, ਜੋ ਕਿ ਪਰਿਵਾਰਕ ਫਿਲਮਾਂ, ਤੁਸੀਂ ਆਪਣੇ ਪਰਿਵਾਰ ਨਾਲ ਬੈਠ ਐਂਟਰਟੇਨਿੰਗ ਵੀ ਹੈ, ਹਾਸਾ ਠੱਠਾ ਵੀ ਹੈ ਫਿਲਮ 'ਚ, ਮੈਸੇਜ ਵੀ ਹੈ ਫਿਲਮ ਦੇ ਵਿੱਚ। ਸਹੀ ਜਿਹੜੇ ਆਪਣੇ ਸੁਸਾਇਟੀ ਦੇ ਵਿੱਚ ਇਸ਼ੂ ਚੱਲ ਰਹੇ ਨੇ, ਉਹ ਵੀ ਹਲਕੇ ਹਲਕੇ ਅਸੀਂ ਪਿੰਚ ਕੀਤੇ ਆ ਕਿ ਉਹਨਾਂ ਨੂੰ ਪਤਾ ਲੱਗੇ ਹਨਾ ਲੋਕਾਂ ਨੂੰ।
ਤੁਸੀਂ ਹਮੇਸ਼ਾ ਅ, ਜੋ ਵੀ ਟੌਪਿਕ ਤੁਹਾਨੂੰ ਮਿਲਣਾ ਸ਼ੁਰੂ ਹੁੰਦਾ ਹੈ, ਉਹ ਤੁਸੀਂ ਹਮੇਸ਼ਾ ਸਿਲੈਕਟਿਵਲੀ ਤੁਹਾਡੇ ਵਾਸਤੇ ਬਣਿਆ ਹੁੰਦਾ ਹੈ। ਕਈ ਕਿਰਦਾਰ ਕਈ ਕਿਰਦਾਰ ਇੱਦਾਂ ਦੇ ਹੁੰਦੇ ਜੋ ਤੁਸੀਂ ਸ਼ਾਇਦ
ਹਾਂਜੀ, ਨਹੀਂ, ਮੈਂ ਬਹੁਤ ਖੁਸ਼ਕਿਸਮਤ ਆ ਕਿ ਜੋ ਵੀ ਹੁਣ ਰਾਈਟਰਸ ਸਕ੍ਰਿਪਟਸ ਲਿਖਦੇ ਆ, ਉਹ ਮੈਨੂੰ ਮਾਈਂਡ 'ਚ ਰੱਖ ਕੇ ਵੀ ਲਿਖਦੇ ਆ। ਸੋ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ। ਬਾਹਰ ਵੀ, ਇੱਥੇ ਵੀ ਮੈਨੂੰ ਜ- ਜਦੋਂ ਵੀ ਕੁੜੀਆਂ ਮਿਲਦੀਆਂ ਨੇ ਜਾਂ you know ladies ਮਿਲਦੀਆਂ ਨੇ, ਤਾਂ ਉਹ ਉਹਨੂੰ ਉਹ ਇੱਕ ਕਨੈਕਸ਼ਨ ਬਣ ਚੁੱਕੀ ਆ, ਐਂਡ ਆਈਮ ਆਈਮ ਹੈਪੀ ਕਿ ਮੈਂ ਉਹਨਾਂ ਨੂੰ ਰਿਪਰੈਜ਼ੈਂਟ ਕਰ ਸਕਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹਰ ਕਿਸੇ ਨੂੰ ਰਿਪਰੈਜ਼ੈਂਟੇਸ਼ਨ ਦੀ ਬਹੁਤ ਲੋੜ ਆ, ਸਪੈਸ਼ਲੀ ਸਿਨੇਮਾ ਸਿਨੇਮਾ 'ਚ।
ਤੁਸੀਂ ਕਿਸ ਚੀਜ਼ ਵਾਸਤੇ ਆਪਣੀ ਲਾਈਫ ਦੇ ਵਿੱਚ ਸ਼ੁਕਰਗੁਜ਼ਾਰ ਹੋ?
ਹਰ ਇੱਕ ਚੀਜ਼ ਲਈ, ਮਤਲਬ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਲਈ, ਹਰ ਇੱਕ ਚੀਜ਼ ਲਈ ਪਰਮਾਤਮਾ ਦਾ ਸ਼ੁਕਰਾਨਾ, ਇਸ ਕੁਦਰਤ ਲਈ ਔਰ ਇਸ ਰੁਤਬੇ ਲਈ, ਇਸ ਮੁਕਾਮ ਲਈ, ਇਸ ਪਰਿਵਾਰ ਲਈ। ਅੱਜ ਉਹ ਸਮਾਜ ਨਹੀਂ ਜਿਹੜਾ ਕੁੜੀਆਂ ਮੁੰਡਿਆਂ 'ਚ ਫਰਕ ਕਰਦਾ। ਕੁੜੀਆਂ ਮੁੰਡਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਬਰਾਬਰ ਕੰਮ ਕਰਦੀਆਂ ਨੇ ਔਰ ਜਿੰਨਾ ਪਰਿਵਾਰਾਂ ਦੇ ਵਿੱਚ ਕੁੜੀਆਂ ਦੇ ਹਾਸੇ ਗੂੰਜਦੇ ਨੇ ਜਾਂ ਮੁੰਡਿਆਂ ਦੇ ਗੂੰਜਦੇ, ਮੈਂ ਹੁਣ ਇਹ ਵੀ ਨਹੀਂ ਹੈਗਾ ਕਿ ਮੈਂ ਕੋਈ ਪਾਰਸ਼ੈਲਿਟੀ ਕਰੂੰਗਾ ਵੀ ਮੁੰਡਿਆਂ ਦੇ ਹਾਸੇ ਜਿੱਥੇ ਗੂੰਜਦੇ ਨੇ ਉੱਥੇ ਤਰੱਕੀ ਨਹੀਂ ਹੁੰਦੀ। ਬੱਚੇ ਤਾਂ ਬੱਚੇ ਹੀ ਹੁੰਦੇ ਆ ਜੀ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਅੱਜ ਸਾਡੇ ਨਾਲ ਇੱਕ ਸਪੈਸ਼ਲ ਸਟਾਰ ਕਾਸਟ ਮੌਜੂਦ ਹੈ ਜੋ ਕਿ ਪੰਜਾਬੀ ਫਿਲਮਾਂ ਦੇ ਵਿੱਚ ਔਰ ਬਹੁਤ ਸਾਰੇ ਲੋਕਾਂ ਦੇ ਕਹਿ ਲਓ ਮਨਪਸੰਦੀਦਾ ਚਿਹਰੇ ਨੇ, Amrit Mann ਜੀ, Neeru Bajwa ਮੈਮ ਤੇ Jass Bajwa ਜੀ, ਜਿਨ੍ਹਾਂ ਦੀ ਕਿ ਫਿਲਮ ਜਲਦ ਹੀ ਥੀਏਟਰਸ ਦੇ ਵਿੱਚ ਲੱਗਣ ਵਾਲੀ ਹੈ, ਸ਼ੁਕਰਾਨਾ। ਇੱਕ ਟਾਈਟਲ ਸੁਣੋਗੇ ਤਾਂ ਤੁਸੀਂ ਹੈਰਾਨ ਇਸ ਚੀਜ਼ ਨੂੰ ਦੇਖ ਕੇ ਹੋਵੋਗੇ ਕਿ ਅਸੀਂ ਹਰ ਵਾਰੇ ਜਿਹੜਾ ਮ- ਅ, ਰੱਬ ਦੇ ਅੱਗੇ ਅਰਦਾਸਾਂ ਕਰਦੇ ਆ, ਕੋਈ ਨਾ ਕੋਈ ਡਿਮਾਂਡ ਰੱਖੀ ਜਾਂਦੀ ਹੈ, ਪਰ ਸ਼ੁਕਰਾਨਾ ਜਿਹੜਾ ਹੈ ਕਦੀ ਵੀ ਨਹੀਂ ਕਰਦੇ। ਔਰ ਅਸੀਂ ਸੋਚਦੇ ਜ਼ਰੂਰ ਆ ਕਿ ਚਲੋ ਰੱਬ ਦਾ ਸ਼ੁਕਰਾਨਾ ਕੀਤਾ ਜਾਵੇ, ਪਰ ਮੈਨੂੰ ਲੱਗਦਾ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਚੀਜ਼ ਨੂੰ ਮੰਨਣਾ ਸ਼ੁਰੂ ਹੋ ਜਾਣਗੇ ਕਿ ਮੰਗਣ ਤੋਂ ਬਜਾਏ ਜੇ ਤੁਸੀਂ ਸ਼ੁਕਰਾਨਾ ਕਰਨ ਲੱਗ ਜਾਓ ਤਾਂ ਮੈਨੂੰ ਲੱਗਦਾ ਰੱਬ ਆਪਣੇ ਆਪ ਚੀਜ਼ਾਂ ਅੱਗੇ ਰੱਖ ਕੇ ਰੱਖ ਦਿੰਦਾ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ? ਕਿਉਂਕਿ ਟਾਈਟਲ ਦੇਖਿਆ, ਤੁਹਾਡਾ ਗੀਤ ਸੁਣਿਆ ਤੇ ਜੇ ਅਸੀਂ ਇਹ ਫੇਸਿਸ ਦੇਖ ਲਏ ਤਾਂ ਲੱਗਦਾ ਕਿ ਬਹੁਤ ਸੋਹਣਾ ਮੈਸੇਜ ਹੈ ਫਿਲਮ ਲੈ ਕੇ ਆਉਣ ਵਾਲਾ।
ਅ, ਜੀ ਬਿਲਕੁਲ, ਅ, ਮੈਂ ਇਹੀ ਕਹਿਣਾ ਚਾਹੁੰਦਾ ਕਿ ਫਿਲਮ ਫੈਮਿਲੀ ਫਿਲਮ ਹੈ। ਜਿਵੇਂ ਪਹਿਲਾਂ ਕਿਹਾ ਆਪਾਂ, ਲੇਟ ਨਾਈਨਟੀਜ਼ ਦੇ ਵਿੱਚ ਜਿੱਦਾਂ ਸੂਰਜ ਬੜਜਾਤੀ ਉਹਨਾਂ ਦੀ ਫਿਲਮਾਂ ਨਹੀਂ ਹੁੰਦੀਆਂ ਸੀ, ਜਾਂ ਜਿੱਦਾਂ ਕਹਿ ਲਓ ਫਿਲਮਾਂ ਹੁੰਦੀਆਂ ਸੀ ਹਮ ਸਾਥ ਸਾਥ ਹੈ ਟਾਈਪ ਫਿਲਮਾਂ, ਜੋ ਕਿ ਪਰਿਵਾਰਕ ਫਿਲਮਾਂ, ਤੁਸੀਂ ਆਪਣੇ ਪਰਿਵਾਰ ਨਾਲ ਬੈਠ, ਇਕੱਲੇ ਨਹੀਂ, ਚਾਹੇ ਦਸ ਪੰਦਰਾਂ ਵੀਹ ਜਾਣੇ ਪਰਿਵਾਰ ਜਿੰਨੇ ਵੀ ਜਾਣੇ ਇਕੱਠੇ ਬਹਿ ਕੇ ਵੀ ਦੇਖੋਗੇ ਤਾਂ ਤੁਹਾਨੂੰ ਬਹੁਤ ਇੰਜੋਇਮੈਂਟ ਮਿਲੂਗੀ। ਐਂਟਰਟੇਨਿੰਗ ਵੀ ਹੈ, ਹਾਸਾ ਠੱਠਾ ਵੀ ਹੈ ਫਿਲਮ 'ਚ, ਮੈਸੇਜ ਵੀ ਹੈ ਫਿਲਮ ਦੇ ਵਿੱਚ। ਸਹੀ ਜਿਹੜੇ ਆਪਣੇ ਸੁਸਾਇਟੀ ਦੇ ਵਿੱਚ ਇਸ਼ੂ ਚੱਲ ਰਹੇ ਨੇ, ਉਹ ਵੀ ਹਲਕੇ ਹਲਕੇ ਅਸੀਂ ਪਿੰਚ ਕੀਤੇ ਆ ਕਿ ਉਹਨਾਂ ਨੂੰ ਪਤਾ ਲੱਗੇ ਹੈ ਨਾ ਲੋਕਾਂ ਨੂੰ। ਅਤੇ ਕਾਫੀ ਲੇਅਰਸ ਹੈ। ਸਿਮਰਜੀਤ ਬਾਈ ਨੇ ਡਾਇਰੈਕਟ ਕੀਤੀ ਹੈ, ਜਗਦੀਪ ਵੜਿੰਗ ਬਾਈ ਨੇ ਲਿਖੀ ਹੈ ਅਤੇ ਅਸੀਂ ਤਿੰਨਾਂ ਨੇ ਵਿੱਚ ਐਕਟ ਕੀਤਾ। ਅਤੇ ਐਡੀ ਸੋਹਣੀ ਵਧੀਆ ਸਟਾਰ ਕਾਸਟ ਮਿਲੀ ਹੋਵੇ, ਨੀਰੂ ਜੀ, Jass Bajwa ਐਂਡ ਹੋਰ ਵੀ ਕਰੈਕਟਰ ਆਰਟਿਸਟ ਸਾਰੇ ਬੀ ਐਨ ਜੀ ਵਿੱਚ ਨੇ, ਸੁੱਖੀ ਭਾਜੀ ਸਾਰੇ। ਮਤਲਬ ਮਤਲਬ ਮੈਂ ਤਾਂ ਲੱਕੀ ਹਾਂ ਕਿ ਮੈਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ, ਉੱਤੋਂ ਫਿਲਮ ਦਾ ਟਾਈਟਲ ਐਡਾ ਸੋਹਣਾ, shukrana.
ਗੀਤਾਂ ਦੇ ਤਾਂ ਸਾਰੇ ਫੈਨ ਹੀ ਸੀ, ਹੁਣ ਮੈਨੂੰ ਲੱਗਦਾ ਫਿਲਮਾਂ ਤੋਂ ਬਾਅਦ ਤੁਹਾਡੀ ਐਕਟਿੰਗ ਦੇ ਵੀ ਬਹੁਤ ਜ਼ਿਆਦਾ ਅ, ਲੋਕਾਂ ਨੂੰ ਪਸੰਦ ਆਉਣ ਵਾਲੀ। ਨੀਰੂ ਮੈਮ ਤੋਂ ਸਵਾਲ ਪੁੱਛਾਂਗੇ। ਮੈਮ, ਤੁਹਾਡੇ ਹਰ ਇੱਕ ਫਿਲਮ ਦੇ ਵਿੱਚ ਕੁਝ ਨਾ ਕੁਝ ਇਹੋ ਜਿਹਾ ਮੈਸੇਜ ਮਿਲਦਾ ਜੋ ਮੈਨੂੰ ਲੱਗਦਾ ਲੱਖਾਂ ਕੁੜੀਆਂ ਨੂੰ, ਲੱਖਾਂ ਔਰਤਾਂ ਨੂੰ ਹਮੇਸ਼ਾ ਇੰਸਪਾਇਰ ਕਰਦਾ, ਕਿਉਂਕਿ ਕਈ ਫਿਲਮਾਂ ਅਸੀਂ ਇੱਦਾਂ ਦੀਆਂ ਦੇਖੀਆਂ ਕਿ ਜੋ ਰੀਅਲ ਸਟੋਰੀ 'ਤੇ ਬੇਸਡ ਹੈ। ਈਵਨ ਇਹ ਵੀ ਸਟੋਰੀ ਮੈਂ ਦੇਖੂੰਗੀ, ਕਈ ਪਿੰਡਾਂ ਦੇ ਵਿੱਚ, ਕਈ ਘਰਾਂ ਦੇ ਵਿੱਚ ਇਹ ਕਹਾਣੀ ਜ਼ਰੂਰ ਵਾਪਰੀ ਹੋਏਗੀ। ਤੁਸੀਂ ਹਮੇਸ਼ਾ ਜੋ ਵੀ ਟੌਪਿਕ ਤੁਹਾਨੂੰ ਮਿਲਣਾ ਸ਼ੁਰੂ ਹੁੰਦਾ ਹੈ, ਉਹ ਤੁਸੀਂ ਹਮੇਸ਼ਾ ਸਿਲੈਕਟਿਵਲੀ ਤੁਹਾਡੇ ਵਾਸਤੇ ਬਣਿਆ ਹੁੰਦਾ। ਕਈ ਕਿਰਦਾਰ ਕਈ ਕਿਰਦਾਰ ਇੱਦਾਂ ਦੇ ਹੁੰਦੇ ਜੋ ਤੁਸੀਂ ਸ਼ਾਇਦ
ਹਾਂਜੀ, ਨਹੀਂ, ਮੈਂ ਬਹੁਤ ਖੁਸ਼ਕਿਸਮਤ ਆ ਕਿ ਜੋ ਵੀ ਹੁਣ ਰਾਈਟਰਸ ਸਕ੍ਰਿਪਟਸ ਲਿਖਦੇ ਆ, ਉਹ ਮੈਨੂੰ ਮਾਈਂਡ 'ਚ ਰੱਖ ਕੇ ਵੀ ਲਿਖਦੇ ਆ। ਸੋ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ, ਸਪੈਸ਼ਲੀ ਜਗਦੀਪ ਦੇ ਨਾਲ ਬੂਹੇ ਬਾਰੀਆਂ, shukrana, ਚੱਲ ਜਿੰਦੀਏ ਐਂਡ ਹੁਣ shukrana shukrana ਕੋਈ ਫਿਲਮ ਮਿਸ ਹੋਈ ਹੈ ਨਾ? ਸ਼ਾਇਰ, ਸ਼ਾਇਰ, ਹਾਂ। ਸੋ ਕੋਸ਼ਿਸ਼ ਤਾਂ ਹਮੇਸ਼ਾ ਇਹੀ ਹੁੰਦੀ ਹੈ ਕਿ ਅਸੀਂ ਇੱਕ ਕੰਪਲੀਟ ਫਿਲਮ ਬਣਾਈਏ ਜਿਹਦੇ ਵਿੱਚ ਇੱਕ ਮੈਸੇਜ ਵੀ ਹੋਵੇ ਤੇ ਐਂਟਰਟੇਨਮੈਂਟ ਵੀ ਹੋਵੇ।
ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਫੀਮੇਲ ਐਕਟਰਸ ਦਾ ਨਾਮ ਲਿੱਤਾ ਜਾਂਦਾ ਤਾਂ ਨੀਰੂ ਮੈਮ ਦਾ ਨਾਮ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ, ਕਿਉਂਕਿ ਲੋਕ ਪਸੰਦ ਇੰਨਾ ਕਰਦੇ, ਇਸ ਚਿਹਰੇ ਨੂੰ ਇੰਨਾ ਪਸੰਦ ਹੈ, ਇਸ ਕਰੈਕਟਰ ਨੂੰ ਬਹੁਤ ਪਸੰਦ ਕੀਤਾ ਜਾਂਦਾ। ਸ਼ਾਇਰ ਦੀ ਤੁਸੀਂ ਗੱਲ ਕੀਤੀ, ਸ਼ਾਇਰ ਤੋਂ ਬਾਅਦ ਮੈਨੂੰ ਲੱਗਦਾ ਕਿ ਤੁਹਾਡੀ ਇੱਕ ਚੇਂਜ ਹੀ ਪਰਸਨੈਲਿਟੀ ਵਿੱਚ ਹੋ ਗਈ। ਕਮੈਂਟ ਸੈਕਸ਼ਨ ਦੇ ਵਿੱਚ ਕੁਝ ਇੱਦਾਂ ਦੇ ਆਉਂਦੇ ਇੰਸਪਾਇਰ ਕਰਨ ਵਾਲੇ ਕਮੈਂਟਸ, ਕਿਉਂਕਿ ਜਿਹੜੀਆਂ ਲੇਡੀਜ਼ ਜ਼ਿਆਦਾਤਰ ਉਹਨਾਂ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ, ਤਾਂ ਮੈਨੂੰ ਲੱਗਦਾ ਉਹ ਵੀ ਦੇਖ ਕੇ ਖੁਸ਼ ਹੁੰਦੀਆਂ ਹੋਣਗੀਆਂ ਕਿ ਸਾਨੂੰ ਰਿਪਰੈਜ਼ੈਂਟ ਕਰਨ ਵਾਲਾ ਕੋਈ ਆ ਗਿਆ।
ਨਹੀਂ, ਹਾਂ, ਐਬਸੋਲੂਟਲੀ। ਮੈਂ ਮਤਲਬ you know ਬਾਹਰ ਵੀ, ਇੱਥੇ ਵੀ ਮੈਨੂੰ ਜਦੋਂ ਵੀ ਕੁੜੀਆਂ ਮਿਲਦੀਆਂ ਨੇ ਜਾਂ you know ladies ਮਿਲਦੀਆਂ ਨੇ, ਤਾਂ ਉਹ ਉਹਨੂੰ ਉਹ ਇੱਕ ਕਨੈਕਸ਼ਨ ਬਣ ਚੁੱਕੀ ਆ ਐਂਡ ਆਈਮ ਆਈਮ ਹੈਪੀ ਕਿ ਮੈਂ ਉਹਨਾਂ ਨੂੰ ਰਿਪਰੈਜ਼ੈਂਟ ਕਰ ਸਕਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਹਰ ਕਿਸੇ ਨੂੰ ਰਿਪਰੈਜ਼ੈਂਟੇਸ਼ਨ ਦੀ ਬਹੁਤ ਲੋੜ ਆ, ਸਪੈਸ਼ਲੀ ਸਿਨੇਮਾ ਸਿਨੇਮਾ 'ਚ, ਯਾ।
ਪਿੱਛੇ ਅਸੀਂ ਪੋਸਟਰ ਦੇਖਿਆ ਹੋਇਆ, ਚੂੜਾ ਪਾਇਆ ਹੱਥਾਂ ਦੇ ਵਿੱਚ। ਕਈ ਵਾਰੀ ਕਰੈਕਟਰ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਡਰੈਸ ਅਪ ਉੱਦਾਂ ਦਾ ਹੋ ਜਾਂਦਾ, ਫਿਰ ਸ਼ੌਂਕ ਵੀ ਚੜ੍ਹਦਾ, ਕਿਉਂਕਿ ਸਾਡਾ ਪੰਜਾਬੀ ਟਰੈਡੀਸ਼ਨ ਜਿਹੜਾ ਬਹੁਤ ਜ਼ਿਆਦਾ ਖੂਬਸੂਰਤ ਹੈ। ਹਰ ਇੱਕ ਚੀਜ਼ ਡਰੈਸ ਹੋ ਗਿਆ, ਜੁਐਲਰੀ ਹੋ ਗਈ, ਕਿੰਨਾ ਕੁ ਸ਼ੌਂਕ ਚੜ੍ਹਦਾ ਕਿ ਇਹ ਵਾਲੀ ਮੂਵੀ ਦੇ ਵਿੱਚ ਆਹ ਰੋਲ ਮਿਲਿਆ, ਕਿਉਂਕਿ ਪਹਿਲਾਂ ਸਟਾਰਟਿੰਗ 'ਚ ਬਿਲਕੁਲ ਵਧੀਆ ਤਰੀਕੇ ਦੇ ਨਾਲ ਇੱਕ ਹੈਪੀ ਫੈਮਿਲੀ ਦਿਖਾਈ ਗਈ ਹੈ।
ਹਾਂਜੀ, ਨਹੀਂ, ਜੋ ਜੋ ਵੀ ਕੈਰੈਕਟਰ ਦੀ ਡਿਮਾਂਡ ਹੁੰਦੀ ਹੈ, ਮੈਨੂੰ ਆਏਂ ਨਹੀਂ ਕਿ ਮਤਲਬ ਬਿਨਾਂ ਮਤਲਬ ਤੋਂ ਮੈਂ ਲਹਿੰਗਾ ਪਾ ਕੇ ਬਹਿ ਜਾਵਾਂ। ਸੋ ਮੈਨੂੰ ਇਹੋ ਜਿਹਾ ਕੋਈ ਸ਼ੌਕ ਨਹੀਂ ਹੈ, ਬਟ ਜੋ ਵੀ ਕੈਰੈਕਟਰ ਦੀ ਡਿਮਾਂਡ ਹੈ, ਜੋ ਡਾਇਰੈਕਟਰ ਚਾਹੁੰਦਾ, ਮੈਂ ਉਹੀ ਕਰਦੀ ਹਾਂ।
ਜੀ, ਅਗਲਾ ਸਵਾਲ ਜੱਸ ਜੀ ਨੂੰ ਹੈ। ਦੋਨਾਂ ਦੀ ਜੋੜੀ ਇੱਕ ਭਰਾ ਭਰਾ ਦੀ ਜੋੜੀ ਦਿਖਾਈ ਗਈ ਜੋ ਰੀਅਲ ਲਾਈਫ ਦੇ ਵਿੱਚ ਵੀ ਹੈ ਤੇ ਫਿਲਮ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਤੁਹਾਡੇ ਗਾਣਿਆਂ ਦੇ ਦੀਵਾਨੇ ਤੋਂ ਬਾਅਦ ਹੁਣ ਫਿਲਮਾਂ ਦੀ ਦੇਖ ਕੇ ਤੁਹਾਨੂੰ ਖੁਸ਼ ਹੋਣ ਲੱਗੇ?
ਧੰਨਵਾਦ, ਪਹਿਲਾਂ ਤਾਂ ਤੁਸੀਂ ਸਾਡੇ ਲਈ ਇੰਨੇ ਖੂਬਸੂਰਤ ਸ਼ਬਦ ਵਰਤੇ ਆ। ਅੰਮ੍ਰਿਤ ਅਤੇ ਮੇਰਾ ਆਪਸ 'ਚ ਬੜਾ ਪਿਆਰ ਹੈ ਅਤੇ ਪਿਆਰ ਇੱਦਾਂ ਹੀ ਬਣਿਆ ਰਹੇ, ਅਸੀਂ ਇਹ ਦੁਆ ਕਰਦੇ ਹਾਂ। ਫਿਲਮ ਬਾਰੇ ਅੰਮ੍ਰਿਤ ਨੇ ਅਤੇ ਨੀਰੂ ਜੀ ਨੇ ਦੱਸ ਹੀ ਦਿੱਤਾ। Film basically family drama, joint family ਦੀ ਗੱਲ ਕਰਦੀ ਹੈ ਔਰ ਕਈ ਚੀਜ਼ਾਂ ਨੇ ਜਿਹੜੀਆਂ ਸਮਾਜ 'ਚ ਆਪਾਂ ਕਹਿ ਦਿੰਦੇ ਹਾਂ ਕਿ ਇਹ ਪਿਰਤਾਂ ਪਾਈਆਂ ਨੇ ਸਿਆਣਿਆਂ ਨੇ, ਇਹ ਤਾਂ ਹੁੰਦਾ ਹੀ ਆਇਆ, ਉਹਨਾਂ ਤੋਂ ਉਹ ਹੁੰਦਾ ਹੀ ਆਇਆ ਨੂੰ ਹਟਾਉਂਦੀ ਹੋਈ ਇਹ ਫਿਲਮ ਹੈ। ਕੁਛ ਰਾਈਟਰ ਨੇ ਆਪਣੀ ਸੋਚ ਨਾਲ ਨਵਾਂ ਕ੍ਰੀਏਟ ਕੀਤਾ, ਹਾਸਾ ਠੱਠਾ ਵੀ ਹੈ ਅਤੇ ਇਮੋਸ਼ਨ ਵੀ ਪੂਰੇ ਨੇ ਅਤੇ ਗਾਣੇ ਵੀ ਆਡੀਅੰਸ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਜਿੰਨੇ ਗਾਣੇ ਰਿਲੀਜ਼ ਹੋ ਰਹੇ ਆ, ਸਭ ਨੂੰ ਪਿਆਰ ਮਿਲ ਰਿਹਾ। ਬਸ ਮੈਂ ਅਖੀਰ 'ਚ ਇਹੀ ਬੇਨਤੀ ਕਰੂੰਗਾ ਕਿ ਆਪਦਿਆਂ ਪਰਿਵਾਰਾਂ ਨਾਲ ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਜਾਇਓ। ਸ਼ੁਕਰਾਨਾ ਵੈਸੇ ਵੀ ਸਾਨੂੰ ਰੱਬ ਦਾ ਹਰ ਟਾਈਮ ਕਰਦੇ ਰਹਿਣਾ ਚਾਹੀਦਾ, ਕਿਉਂਕਿ ਇਹ ਸਾਰਾ ਕੁਛ ਦਿੱਤਾ ਹੋਇਆ ਉਹਦਾ। ਜਿੱਥੇ ਵੀ ਤੁਸੀਂ ਵੱਸਦੇ ਹੋ ਪੂਰੀ ਦੁਨੀਆ ਦੇ ਵਿੱਚ, ਸਤਾਈ ਤਰੀਕ ਨੂੰ ਵਰਲਡ ਵਾਈਡ ਸ਼ੁਕਰਾਨਾ ਲੱਗ ਜਾਣੀ ਆ ਆਪਦੀ ਫੈਮਿਲੀ।
ਤੁਸੀਂ ਕਿਹੜੀ ਚੀਜ਼ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹੋ? ਕੋਈ ਮਤਲਬ ਇੱਦਾਂ ਹੁੰਦਾ ਕਈ ਵਾਰੀ ਲੋਕ ਜਿਹੜੇ ਨੇ ਰੱਬ ਅੱਗੇ ਅਰਦਾਸ ਕਰਦੇ ਨੇ, ਫੈਮਿਲੀ ਦਾ ਸੁੱਖ ਮੰਗਦੇ, ਤੁਸੀਂ ਕਿਸ ਚੀਜ਼ ਵਾਸਤੇ ਆਪਣੀ ਲਾਈਫ ਦੇ ਵਿੱਚ ਸ਼ੁਕਰਗੁਜ਼ਾਰ ਹੋ?
ਹਰ ਇੱਕ ਚੀਜ਼ ਲਈ, ਮਤਲਬ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਲਈ, ਹਰ ਇੱਕ ਚੀਜ਼ ਲਈ ਪਰਮਾਤਮਾ ਦਾ ਸ਼ੁਕਰਾਨਾ, ਇਸ ਕੁਦਰਤ ਲਈ ਔਰ ਇਸ ਰੁਤਬੇ ਲਈ, ਇਸ ਮੁਕਾਮ ਲਈ, ਇਸ ਪਰਿਵਾਰ ਲਈ ਕੋਈ ਸ਼ਬਦ ਨਹੀਂ। ਹਰ ਇੱਕ ਚੀਜ਼ ਦੇ ਵਿੱਚ ਜੋ ਉਹਦੀ ਰਜ਼ਾ, ਬਸ ਉਹਦਾ ਸ਼ੁਕਰਾਨਾ ਜਿੱਥੇ ਉਹ ਰੱਖ।
ਤੁਹਾਡਾ ਨਾ ਜਿਹੜਾ ਟ੍ਰੇਲਰ ਅਸੀਂ ਦੇਖਿਆ, ਪਹਿਲਾ ਡਾਇਲੋਗ ਦੇ ਵਿੱਚ ਤੁਹਾਡਾ ਆਇਆ ਵੀ ਜੇ ਜਿਸ ਘਰ ਦੇ ਵਿੱਚ ਕੁੜੀ ਹੋਵੇ, ਧੀ ਹੋਵੇ, ਉਹ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ, ਉਹ ਅਸੀਂ ਸੁਣਨਾ ਜ਼ਰੂਰ ਚਾਹੁੰਦੇ ਹਾਂ। ਕੀ ਲੱਗਦਾ ਕਿ ਕੁੜੀਆਂ ਜਿਸ ਘਰ ਦੇ ਵਿੱਚ ਹੁੰਦੀਆਂ ਨੇ ਉਹ ਖੁਸ਼ੀਆਂ ਰੌਣਕਾਂ?
ਨਹੀਂ, ਬਿਲਕੁਲ, ਉਹ ਤਾਂ ਦੇਖੋ ਜਿਹੜੀ ਮਤਲਬ ਇਹ ਇਹਦਾ ਮੈਨੂੰ ਲੱਗਦਾ ਕਿ ਜਵਾਬ ਇਹੀ ਹੈ ਕਿ ਅੱਜ ਉਹ ਸਮਾਜ ਨਹੀਂ ਜਿਹੜਾ ਕੁੜੀਆਂ ਮੁੰਡਿਆਂ 'ਚ ਫਰਕ ਕਰਦਾ। ਕੁੜੀਆਂ ਮੁੰਡਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਬਰਾਬਰ ਕੰਮ ਕਰਦੀਆਂ ਨੇ ਔਰ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਕੁੜੀਆਂ ਦੇ ਹਾਸੇ ਗੂੰਜਦੇ ਨੇ ਜਾਂ ਮੁੰਡਿਆਂ ਦੇ ਗੂੰਜਦੇ, ਮੈਂ ਹੁਣ ਇਹ ਵੀ ਨਹੀਂ ਹੈਗਾ ਕਿ ਮੈਂ ਕੋਈ ਪਾਰਸ਼ੈਲਿਟੀ ਕਰੂੰਗਾ ਵੀ ਮੁੰਡਿਆਂ ਦੇ ਹਾਸੇ ਜਿੱਥੇ ਗੂੰਜਦੇ ਨੇ ਉੱਥੇ ਤਰੱਕੀ ਨਹੀਂ ਹੁੰਦੀ। ਬੱਚੇ ਤਾਂ ਬੱਚੇ ਹੀ ਹੁੰਦੇ ਆ ਜੀ, ਕੁੜੀਆਂ ਮੁੰਡਿਆਂ ਦਾ ਕੋਈ ਫਰਕ ਨਹੀਂ। ਮੇਰੀ ਇਹ ਸੋਚ ਆ ਵੀ ਮੈਂ ਇਸ ਗੱਲ 'ਚ ਨਹੀਂ ਪੈਂਦਾ ਕਿ ਮੁੰਡੇ ਅਤੇ ਕੁੜੀ 'ਚ ਕੋਈ ਫਰਕ ਹੈ, ਲੋਕਾਂ ਦੀ ਸੋਚ 'ਚ ਫਰਕ ਹੈ। ਪਰਿਵਾਰ ਹੈ ਜਿਹੜਾ ਉਹ ਇਕੱਠੇ ਰਹਿਣਾ ਚਾਹੀਦਾ, ਇੱਕ ਦੂਜੇ ਦਾ ਸਾਨੂੰ ਇੱਜ਼ਤ ਮਾਣ ਸਤਿਕਾਰ ਕਰਦੇ ਰਹਿਣਾ ਚਾਹੀਦਾ।
ਕੁੜੀਆਂ ਆਪਦੀ ਥਾਂ 'ਤੇ ਠੀਕ ਨੇ ਅਤੇ ਮੁੰਡੇ ਆਪਦੀ ਥਾਂ 'ਤੇ ਠੀਕ ਨੇ। ਇਹਦੇ ਨਾਲੋਂ ਆਪਾਂ ਸਰਬ ਸਾਂਝੀਵਾਲਤਾ ਦੀ ਗੱਲ ਕਰੀਏ, ਪਰਿਵਾਰ ਦੀ ਗੱਲ ਕਰੀਏ ਜੀ। ਜੀ
ਮੈਮ, ਤੁਹਾਡੇ ਕੋਲ ਤਾਂ ਜਿਵੇਂ ਸਰ ਨੇ ਡਾਇਲੋਗ ਅਸੀਂ ਦੱਸਿਆ, ਤੁਹਾਡੇ ਕੋਲ ਤਾਂ ਬਿਊਟੀਫੁਲ ਡਾਟਰਸ, ਮੈਨੂੰ ਲੱਗਦਾ ਗੋਡ ਦੀ ਜ਼ਿਆਦਾ ਹੀ ਬਲੇਸਿੰਗਸ ਤੁਹਾਨੂੰ ਮਿਲ ਗਈਆਂ। ਤੁਸੀਂ ਕਿਸ ਚੀਜ਼ ਲਈ ਸ਼ੁਕਰਗੁਜ਼ਾਰ?
ਉਹਨਾਂ ਲਈ ਆਪ ਆਫ ਕੋਰਸ, ਤਿੰਨਾਂ ਲਈ ਸ਼ੁਕਰਗੁਜ਼ਾਰ ਹਾਂ।
ਤਿੰਨਾਂ ਬੱਚਿਆਂ ਲਈ ਸ਼ੁਕਰਗੁਜ਼ਾਰ?
ਉਹ ਮੇਰੀ ਗੁੱਡ ਲੱਕ ਆ, ਮੇਰੀ ਪੂਰੀ ਦੁਨੀਆ ਮੇਰੀ ਬੇਟੀਆਂ ਨੇ, ਸੋ ਬਸ ਉਹਨਾਂ ਦਾ ਉਹਨਾਂ ਲਈ ਸ਼ੁਕਰਾਨਾ।
ਲਕਸ਼ਮੀ ਹੈ ਜਿਹੜੀ ਘਰ 'ਚ, ਉਹ ਇੱਕ ਕੁੜੀ ਦੇ ਪੈਰੋਂ ਆਉਂਦੀ ਹੈ। ਤਾਂ ਤੁਸੀਂ ਸੋਚ ਸਕਦੇ ਹੋ ਕਿ ਮੈਡਮ ਕੋਲੇ ਬਹੁਤ ਮਹਾਰਾਜ ਦੀ ਕਿਰਪਾ ਹੈ, ਬੇਅੰਤ ਕਿਰਪਾ।
ਬਿਲਕੁਲ, ਮੈਂ ਹੀ ਕਹਿ ਰਹੀ, ਮੈਨੂੰ ਤਾਂ ਲੱਗਦਾ ਬਿਗੇਸਟ ਬਲੇਸਿੰਗਸ ਇਹਨਾਂ ਦੀਆਂ ਇਹ ਆਈਆਂ ਨੇ ਕਿ ਤਿੰਨ ਕੁੜੀਆਂ ਰੱਬ ਨੇ ਦਿੱਤੀਆਂ। ਤੇ ਮੈਂ
ਸਾਡੇ ਕੋਲੇ ਹਾਲੇ ਲਕਸ਼ਮਣ ਹੈ, ਪਰ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਨੂੰ ਕਿ ਸਾਡੇ ਵੀ ਲਕਸ਼ਮੀ ਜਲਦੀ ਜਲਦੀ ਘਰੇ ਆਵੇ। ਹਾਂ, ਇਹ ਕੁੜੀਆਂ ਦੇ ਭਾਗ ਹੁੰਦੇ ਆ ਜੀ, ਕੁੜੀਆਂ ਦੇ ਪੈਰੋਂ ਇਹ ਜੀ।
ਅੰਮ੍ਰਿਤਸਰ ਕੋਲ ਆਵਾਂਗੇ ਤੇ ਸਰ, ਅਸੀਂ ਦੇਖੀਏ ਤੁਹਾਡੇ ਦੋਨਾਂ ਦੀ ਜੋੜੀ ਦਾ, ਤੁਸੀਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਲੱਗਦਾ ਇੱਕ ਮੈਂਸ਼ਨ ਕੀਤਾ ਸੀ ਕਿ ਦੋ ਹਜ਼ਾਰ ਸਤਾਰਾਂ 'ਚ ਕੋਈ ਅਣਬਣ ਜੀ ਹੋ ਗਈ ਸੀ, ਪਰ ਫਿਰ ਵੀ ਮੂੰਹ ਨਹੀਂ ਫੁਲਾਇਆ। ਉਹ ਪਿਆਰ ਅਸੀਂ ਦੇਖਣਾ ਬਹੁਤ ਘੱਟ ਦੇਖਣ ਨੂੰ ਮਿਲਦਾ, ਕਿਉਂਕਿ ਅੱਜ ਕੱਲ੍ਹ ਤਾਂ ਅਸੀਂ ਖਬਰਾਂ ਸੁਣਦੇ ਆ ਨਾ ਜਿਹੜੀਆਂ ਹੈਰਾਨ ਕਰਨ ਵਾਲੀਆਂ ਹੁੰਦੀਆਂ ਵੀ ਲੋਕੀ ਮਰਡਰ ਤੱਕ ਪਹੁੰਚ ਜਾਂਦੇ, ਭਰਾ ਭਰਾ ਦਾ ਨਹੀਂ ਸਕਾ, ਤੇ ਤੁਸੀਂ
ਆ ਇੱਕ ਸੌਰੀ ਥੋੜੀ ਗੱਲ ਮੈਂ ਟੋਕਣ ਲੱਗਿਆ, ਇੱਕ ਨਾ ਅਮਰਤ ਦਾ ਗਾਣਾ ਹੈ, ਬਹੁਤ ਖੂਬਸੂਰਤ ਗਾਣਾ, ਉਹਦੇ 'ਚ ਉਹਨੇ ਇੱਕ ਲਾਈਨ ਐਡੀ ਵਧੀਆ ਲਿਖੀ ਹੋਈ ਹੈ ਕਿ ਜਦੋਂ ਪਹਿਲਾ ਬੱਚਾ ਹੋਵੇ ਮੇਰੇ ਕੁੜੀ ਹੀ ਹੋਵੇ। ਉਹ ਜਦੋਂ ਗਾਣਾ ਮੈਂ ਸੁਣਿਆ ਸੀ, ਰਿਲੀਜ਼ ਹੋਣ ਤੋਂ ਪਹਿਲਾਂ ਇਹਨੇ ਮੈਨੂੰ ਸੁਣਾਇਆ ਸੀ, ਅਤੇ ਮੇਰੀ ਦਿਲੋਂ ਇਹ ਦੁਆ ਸੀ ਰੱਬ ਅੱਗੇ ਕਿ
ਐਂਡ ਤੱਕ ਕਰੂਗੀ ਪਿਆਰ ਜਿਹੜਾ।
ਐਂਡ ਤੱਕ ਐਂਡ ਤੱਕ ਕਰੂਗੀ ਪਿਆਰ ਮੇਰਾ ਜੋ, ਜਿੱਦਾਂ ਬੱਚਾ ਹੋਇਆ ਮੇਰੇ ਕੁੜੀ ਹੀ ਹੋਵੇ।
ਮਿਹਰ ਕਰੀ ਤਾਂ ਸਾਡਾ ਉਹ ਉਹ ਆਪਸ 'ਚ ਬੌਂਡਿੰਗ, ਇੱਕ ਦੂਜੇ ਨਾਲ ਪਿਆਰ ਹੈ ਜਿਹੜਾ ਸ਼ੁਰੂ ਤੋਂ ਹੈਗਾ ਪਹਿਲਾਂ ਤੋਂ, ਔਰ ਅੱਗੇ ਵੀ ਪਰਮਾਤਮਾ ਇੱਦਾਂ ਹੀ ਕਰਾਉਂਦਾ ਰਹੇ। ਅਸੀਂ ਸ਼ੁਕਰਾਨਾ ਟੂ ਬਣਾਈਏ ਅਗਲੇ ਸਾਲ।
ਬਿਲਕੁਲ ਬਿਲਕੁਲ। ਫਿਰ ਅਸੀਂ ਟਾਈਟਲ Song ਸੁਣ ਲਈਏ ਹੁਣ, ਸ਼ੁਕਰਾਨਾ ਜੀ।
ਫੁੱਲ ਸਾਰਿਆਂ ਤੋਂ ਸੋਹਣੇ ਜੋ ਗੁਲਾਬ 'ਚ ਹੋਇਆ, ਸ਼ੁਕਰ ਹੈ ਕਿ ਜਨਮ ਪੰਜਾਬ 'ਚ ਹੋਇਆ। ਬੇਬੇ ਸਾਡੇ ਚੁੱਲ੍ਹਿਆਂ ਦੀ ਰਾਣੀ ਵੱਜਦੀ, ਦੋਹੇ ਟਾਈਮ ਸ਼ੌਂਕ ਨਾਲ ਖਾਣਾ ਮਾਲਕਾ। ਦੁਨੀਆ ਨੇ ਮਾਰਿਆ ਸੀ ਤਾਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨਹੀਂ ਤੇਰਾ ਸ਼ੁਕਰਾਨਾ ਮਾਲਕਾ।
ਬਹੁਤ ਵਧੀਆ।
Thank
sir, ਕੋਈ ਵੀ ਓਕੇਜ਼ਨ ਹੋਵੇ ਨਾ, ਤੁਹਾਡੇ ਮਤਲਬ ਗਾਣੇ ਵੈਸੇ ਤਾਂ ਸਾਰੇ ਬਹੁਤ ਜ਼ਿਆਦਾ ਆਲ ਟਾਈਮ ਫੇਵਰੇਟ ਬਣ ਜਾਂਦੇ, ਪਰ ਫੈਮਿਲੀ, ਬੇਬੇ ਬਾਪੂ ਹੋ ਗਿਆ, ਮਾਂ, ਇਹ ਸਾਰੇ ਗਾਣੇ ਜ਼ਿਆਦਾਤਰ ਸਪੈਸ਼ਲ। ਮੈਨੂੰ ਲੱਗਦਾ ਜਿਹੜੇ ਲੋਕ ਆਪਣੇ ਮਾਵਾਂ ਤੇ ਆਪਣੇ ਪਿਓ ਨੂੰ ਡੈਡੀਕੇਟ ਕਰਨਾ ਕਰਦੇ ਆ ਨਾ, ਪਿਆਰ ਦਾ ਇਜ਼ਹਾਰ ਮੈਨੂੰ ਲੱਗਦਾ ਗੀਤਾਂ ਦੇ ਰਾਹੀਂ ਬਣ ਜਾਂਦਾ।
ਜੀ ਬਿਲਕੁਲ, ਗੀਤਾਂ ਦੇ ਰਾਹੀਂ ਮੈਂ ਲੱਕੀ ਹਾਂ ਕਿ ਮੇਰੇ ਜਦੋਂ ਮੈਂ ਕੋਈ ਗਾਣਾ ਰਿਲੀਜ਼ ਕਰਦਾ, ਸਪੈਸ਼ਲੀ ਮੈਂ ਜਦੋਂ ਫੈਮਿਲੀ ਨਾਲ ਅਟੈਚਮੈਂਟ ਦਿਖਾਉਣੀ ਹੋਵੇ, ਨਿੱਕੀਏ ਭੈਣੇ ਗਾਣਾ ਹੋਵੇ, ਬਾਪੂ ਗਾਣਾ ਹੋਵੇ, ਮਾਂ ਗਾਣਾ ਹੋਵੇ, ਫੈਮਿਲੀ ਫਰਸਟ ਤੇ ਹੁਣ ਆਇਆ ਸ਼ੁਕਰਾਨਾ, ਸਾਰੇ ਪਿਆਰ ਦਿੰਦੇ ਨੇ ਤੇ ਮੈਨੂੰ ਸ਼ਕਤੀ ਬਹੁਤ ਮਿਲਦੀ ਹੈ।
ਹੂੰ ਜੀ ਬਿਲਕੁਲ। ਜਦੋਂ ਜਦੋਂ ਟੈਗ ਕਰਕੇ ਪਾਉਂਦੇ ਹੋਣਗੇ, ਨਾਲ ਡੈਡੀਕੇਟ ਕਰਦੇ ਆ, ਬਹੁਤ ਖੁਸ਼ੀ ਹੁੰਦੀ ਦੇਖ ਕੇ, ਸ਼ਾਇਦ ਸ਼ਬਦ ਬਿਆਨ ਕਰਨ ਦਾ ਮੌਕਾ ਮਿਲ ਜਾਂਦਾ ਇਹਨਾਂ ਦੇ ਗੀਤਾਂ ਦੇ ਰਾਹੀਂ।
ਬਹੁਤ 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 ਮਹਾਰਾਜ ਦੀ ਕਿਰਪਾ ਨਾਲ। ਨਹੀਂ, ਮੈਂ ਬਸ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇੱਦਾਂ ਹੀ ਸੋਹਣੀਆਂ ਸੋਹਣੀਆਂ ਗੱਲਾਂ ਮੈਂ ਲਿਖਦਾ ਰਵਾਂ ਤੇ ਤੁਸੀਂ ਪਿਆਰ ਦਿੰਦੇ ਰਹੋ।
ਇੱਕ ਫੈਮਿਲੀ ਵਾਲਾ ਜਿਹੜਾ ਗਾਣਾ ਹੈਗਾ ਤੁਹਾਡੇ, ਉਹਦੀ ਇੱਕ ਬੋਲ ਜਿਹੜੀ ਇੱਕ ਲਾਈਨ ਅਸੀਂ ਸੁਣ ਸਕਦੇ ਹਾਂ?
ਫੈਮਿਲੀ ਵਾਲਾ ਗਾਣਾ, ਬਾਪੂ ਗਾਣੇ ਦੀਆਂ ਲਾਈਨਾਂ ਸੁਣਾ ਦਿਆਂ?
ਬੇ ਬੇਬੇ ਬਾਪੂ।
ਬਾਪੂ ਵਾਲੇ ਗਾਣਾ ਸੁਣਾ।
ਹਾਂਜੀ ਹਾਂਜੀ, ਜਿਹੜਾ ਜਿਹੜਾ ਮਰਜ਼ੀ ਜੀ।
ਤੇਰੇ ਹੁੰਦੇ ਟੇਢਾ ਟੇਢਾ ਜੱਟ ਨੂੰ ਕੌਣ ਝਾਕੂ, ਹੋ ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ।
ਬਹੁਤ ਬਹੁਤ ਧੰਨਵਾਦ।
Thank you, thank you.
ਤਾਂ ਇਹ ਸੀ ਸਾਡੇ ਨਾਲ ਸਟਾਰ ਕਾਸਟ। ਜਲਦ ਹੀ ਫਿਲਮ ਰਿਲੀਜ਼ ਹੋਣ ਵਾਲੀ ਹੈ, ਤਾਂ ਮੈਸੇਜ ਵੀ ਉਹੀ ਹੈ ਕਿ ਜੇ ਤੁਸੀਂ ਰੱਬ ਅੱਗੇ ਅਰਦਾਸ ਕਰਦੇ ਹੋ ਤਾਂ ਉਹਦਾ ਸ਼ੁਕਰਾਨਾ, ਜਿਹੜੀਆਂ ਦਾਤਾਂ ਉਸਨੇ ਦਿੱਤੀਆਂ ਨੇ ਉਸਦਾ ਸ਼ੁਕਰਾਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਰੱਬ ਵੀ ਕਈ ਵਾਰੀ ਐਕਸਪੈਕਟੇਸ਼ਨ 'ਚ ਹੁੰਦਾ ਕਿ ਦੇ ਸਭ ਕੁਝ ਦਿੰਦੇ ਆ ਤੇ ਸ਼ੁਕਰਗੁਜ਼ਾਰ ਕੋਈ ਨਹੀਂ ਹੁੰਦਾ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।